ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਵੀਰ ਸਾਡੇ ਯਾਤਰਾ ਤੇ ਪਹੁੰਚੇ ਹੋਏ ਨੇ ਸ੍ਰੀ ਹਜੂਰ ਸਾਹਿਬ, ਦੂਸਰੀ ਯਾਤਰਾ ਬਾਈ ਦੀ। ਤੇ ਬਾਈ ਭਿੰਡਰ ਕਲਾਂ ਤੋਂ ਇਹ ਵੀ ਬਾਈ ਪਹੁੰਚਿਆ ਹੋਇਆ ਯਾਤਰਾ ਤੇ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਵਾਹਿਗੁਰੂ ਜੀ ਖਾਲਸਾ ਜੀ ਫਤਿਹ।
ਹੋਰ ਠੀਕ ਠਾਕ ਹੋ ਜੀ?
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਹੀ ਚਾਹੀਦੀ ਹੈ ਜੀ। ਤੇ ਸ੍ਰੀ ਹਜੂਰ ਸਾਹਿਬ ਯਾਤਰਾ ਕਰੇ ਹੋ?
ਹਾਂਜੀ ਆਈ ਜੀ, ਇੱਥੇ ਹਾਜ਼ਰੀ ਲਵਾ ਕੇ ਜਾਂਦੇ, ਕੋਈ ਨਹੀਂ, ਵਾਹਿਗੁਰੂ ਦੀ ਮਿਹਰ ਚਾਹੀਦੀ, ਘਰੇ ਚਾਰ ਕੁ ਦਿਨ ਲੈ ਗਈ, ਫਿਰ ਇੱਥੇ ਆਵਾਂਗੇ ਜੀ। ਮੋਰਚੇ ਸਭ ਦਾ ਫਰਜ਼ ਬਣਦਾ ਜੀ ਵੀ ਹਾਜ਼ਰੀ ਆਪਣੀ ਕਿਸਾਨਾਂ ਲਈ ਖੜਨਾ ਬਰੋਬਰ ਆਪਣਾ ਫਰਜ਼ ਬਣਦਾ ਜੀ।
ਹਾਂਜੀ ਹਾਂਜੀ। ਤੁਸੀਂ ਕੱਲ੍ਹ ਦੇ ਇੱਥੇ ਪਹੁੰਚੇ ਹੋ ਜੀ?
ਹਾਂਜੀ, ਕੱਲ੍ਹ ਅਸੀਂ ਆ ਗਏ ਸੀਗੇ ਜੀ, ਸਾਢੇ ਚਾਰ ਪੰਜ ਦਾ ਤਕਰੀਬਨ ਟਾਈਮ ਹੋਊਗਾ ਜੀ। ਤੇ ਬਾਈ ਸਾਡੇ ਤਾਰੀ ਵੀਰ ਸਾਡੇ ਛੋਟੇ ਫਤਿਹਗੜ੍ਹ ਤੋਂ, ਉਹਦੇ ਕੋਲ ਰਾਤ ਰਹੇ ਆ ਜੀ, ਹੁਣ ਰਵਾਨਗੀ ਸਾਡੀ।
ਅੱਛਾ ਜੀ, ਠੀਕ। ਚਲੋ ਬਹੁਤ ਵਧੀਆ ਲੱਗਿਆ ਜੀ ਤੁਹਾਨੂੰ ਮਿਲ ਕੇ।
ਹਾਂਜੀ,
ਬਾਕੀ ਜਿਹੜਾ ਆਪਣਾ ਸਫ਼ਰ ਸੀ, ਕਿੰਨੇ ਕੁ ਦਿਨ ਲੱਗ ਗਏ ਜੀ ਪਹੁੰਚਣ ਤੇ?
ਇੱਕ ਸਾਈਡ ਦੇ ਪੰਦਰਾਂ ਦਿਨ ਲੱਗ ਗਏ ਵਾਹਿਗੁਰੂ ਜੀ।
ਅੱਛਾ ਜੀ, ਇੱਕ ਸਾਈਡ ਪਹੁੰਚਣ ਦੇ ਪੰਦਰਾਂ ਦਿਨ।
ਹਾਂਜੀ, ਹਾਂ, ਪੰਦਰਾਂ ਦਿਨ ਲੱਗ ਜਾਂਦੇ ਜੀ।
ਠੀਕ ਹੈ ਜੀ। ਕੋਈ ਰਾਹ 'ਚ ਔਖ ਤਾਂ ਨਹੀਂ ਜੀ?
ਨਾ ਜੀ ਨਾ, ਮਹਾਰਾਜ ਬਹੁਤ ਜੀ ਹੰਗਾਰਾ ਦਿੱਤਾ ਸੰਗਤ ਨੇ, ਜੋ ਵੀ
ਨਾ ਜੀ ਨਾ,
ਠੀਕ।
ਮਿਲਦਾ ਜੀ ਹੱਸ ਕੇ ਮਿਲਦਾ ਜੀ। ਹੋਟਲ ਵਾਲੇ ਚਾਹ ਪਾਣੀ ਨੂੰ ਵੀ ਕੋਈ ਵੀ ਜਵਾਬ ਨਹੀਂ ਸੀ।
ਹਾਂਜੀ ਹਾਂਜੀ।
ਪੈਸੇ ਟਕੇ ਨੂੰ ਵੀ ਕੋਈ ਬੰਦਾ ਰਾਹ 'ਚ ਬਹੁਤ ਬੰਦਿਆਂ ਨੇ ਸੰਗਤ ਨੇ ਪੈਸੇ ਵੀ ਦਿੱਤੇ, ਕੋਈ ਕੋਈ ਨੇ ਲੰਗਰ 'ਚ ਪਾਉਣ ਨੂੰ, ਕਿਸੇ ਨੇ ਖਰਚਣ ਨੂੰ, ਕਿਸੇ ਨੇ ਕੋਈ ਉਹ ਜਿਹੀ ਨਹੀਂ ਕੋਈ ਗੱਲ ਜੀ।
ਠੀਕ ਹੈ। ਠੀਕ ਹੈ।
ਆਏ ਨੀ ਵੀ ਬੰਦਾ ਪੰਜਾਬੀ ਉੱਧਰਲਾ, ਉੱਧਰਲੇ ਵੀ ਲੋਕ ਵੀ ਵਿਚਾਰੇ ਐਵੇਂ ਕਹੀਏ ਬਹੁਤ ਸੇਵਾ ਰੋਟੀ ਪਾਣੀ ਤੋਂ, ਕਈ ਪੈਸੇ ਨੀ ਲੈਂਦੇ ਸਾਤੋਂ ਵਿਚਾਰੇ ਹੋਟਲ ਦੇ, ਕਹਿੰਦੇ ਨਹੀਂ ਭਾਈ ਪੈਸੇ ਨੀ ਲੈਣੇ ਵਾਹਿਗੁਰੂ, ਵੀ ਤੁਸੀਂ ਐਡੇ ਧਾਮ ਤੇ ਚੱਲੇ ਆ, ਵੀ ਹੋਰ ਸਾਨੂੰ ਉਦੋਂ ਚਾਹੀਦਾ ਵਾ।
ਮਹਾਰਾਜ ਨੂੰ ਵਧੀਆ ਰਿਹਾ।
ਪਰ ਆਪਾਂ ਤਾਂ ਕਹਿੰਦੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਜਿਹਨਾਂ ਨੇ ਸਾਡੀ ਰਾਹ 'ਚ ਇੰਨੀ ਸੇਵਾ ਕੀਤੀ ਆ।
ਹਾਂਜੀ ਤੁ
ਇੱਥੇ ਵੀ ਸਾਨੂੰ ਚਾਹ ਪਾਣੀ ਰੋਟੀ ਪਾਣੀ ਐਵੇਂ ਕਹੀਏ ਧਰਨੇ ਤੇ ਵਧੀਆ ਮਿਲਿਆ ਐਵੇਂ ਕਹੀਏ। ਹੁਣ ਵਾਹਿਗੁਰੂ ਦੀ ਮਿਹਰ ਚਾਹੀਦੀ ਸੱਚੇ ਪਾਤਸ਼ਾਹ ਦੀ, ਘਰੇ ਚਾਰ ਕੁ ਦਿਨ ਲਾ ਕੇ ਪਰ ਇੱਥੇ ਆਵਾਂਗੇ ਜੀ, ਦਰਸ਼ਨ ਦੇਵਾਂਗੇ ਸੰਗਤ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਦੇਖੋ ਇਹ ਬਾਈ ਆਪਣੇ ਸ਼੍ਰੀ ਹਜੂਰ ਸਾਹਿਬ ਯਾਤਰਾ ਕਰਕੇ ਆਏ ਨੇ ਸਾਈਕਲ ਤੇ, ਪੈਦਲ ਅ, ਸਾਈਕਲ ਤੇ ਯਾਤਰਾ ਕਰਕੇ ਆਏ ਨੇ। ਬਾਈ ਦੀ ਦੂਸਰੀ ਯਾਤਰਾ ਇਹ ਬਾਈ ਵੀ। ਤੇ ਬਾਕੀ ਟਾਈਮ ਹੁਣ ਸਵੇਰ ਦਾ ਸਾਢੇ ਚਾਰ ਪੰਜ ਦਾ, ਖਨੌਰੀ ਬਾਰਡਰ ਤੇ ਖੜੇ ਆ ਇਸ ਟਾਈਮ। ਤੇ ਸਾਰੀ ਸੰਗਤ ਪਹਿਰਾ ਵੀ ਦੇ ਰਹੀ ਹੈ, ਤੁਸੀਂ ਦੇਖ ਸਕਦੇ ਹੋ। ਬਾਪੂ ਵੀ ਜਾਗ ਰਹੇ ਨੇ ਤੇ ਸਾਰੀ ਸੰਗਤ ਪਹਿਰਾ ਦੇ ਰਹੀ ਹੈ ਬਾਰਡਰ ਦੇ ਉੱਪਰ। ਤੇ ਇਹ ਬਾਈ ਵੀ ਕੱਲ੍ਹ ਦੇ ਇੱਥੇ ਹੀ ਸੀ, ਅੱਜ ਹੁਣ ਸਵੇਰੇ ਪੰਜ ਵਜੇ ਇਹਨਾਂ ਨੇ ਰਵਾਨਾ ਕੀਤਾ ਆਪਣੇ ਪਿੰਡ ਨੂੰ। ਬਾਈਆਂ ਦਾ ਕਹਿਣਾ ਹੈ ਕਿ ਚਾਰ ਪੰਜ ਦਿਨ ਅਸੀਂ ਪਿੰਡ ਲਾ ਕੇ ਦੁਬਾਰੇ ਫੇਰ ਅਸੀਂ ਖਨੌਰੀ ਬਾਰਡਰ ਤੇ ਧਰਨੇ ਤੇ ਆਵਾਂਗੇ। ਤੇ ਪਹਿਲਾਂ ਵੀ ਕਹਿੰਦਾ ਬਾਈ ਮੈਂ ਤਿੰਨ ਮਹੀਨੇ ਸ਼ੰਭੂ ਬਾਰਡਰ ਤੇ ਲਾ ਕੇ ਆਇਆ, ਪਰ ਇਸ ਵਾਰ ਅਸੀਂ ਖਨੌਰੀ ਬਾਰਡਰ ਤੇ ਆਵਾਂਗੇ ਦੁਬਾਰੇ। ਤੇ ਬਹੁਤ ਵਧੀਆ ਲੱਗਿਆ ਬਾਈਆਂ ਨਾਲ ਗੱਲਬਾਤ ਕਰਕੇ। ਧੰਨਵਾਦ ਬਾਈ ਜੀ, ਤੁਸੀਂ ਵੀ ਵੀਡੀਓ ਸ਼ੇਅਰ ਕਰ ਦਿਓ ਜੇ ਅਗਰ ਵਧੀਆ ਲੱਗੇ ਤਾਂ। ਧੰਨਵਾਦ।